ਕਿਸਾਨ ਯੂਨੀਅਨ ਰਾਜੇਵਾਲ ਦੇ ਸੀਨੀਅਰ ਆਗੂ ਜਥੇਦਾਰ ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਹੇਠ ਅੱਜ ਨਕੋਦਰ ਸਦਰ ਥਾਣੇ ਦੇ ਬਾਹਰ ਲਗਾਇਆ ਗਿਆ ਧਰਨਾ। ਪ੍ਰਦਰਸ਼ਨ ਕਰ ਰਹੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਐਸਐਚਓ ਸਦਰ ਨਕੋਦਰ ਵੱਲੋਂ ਸਾਡੀ ਯੂਨੀਅਨ ਦੇ ਆਗੂ ਜਸਵਿੰਦਰ ਸਿੰਘ ਉੱਗੀ ਨਾਲ ਧੱਕੇਸ਼ਾਹੀ ਕਰਦੇ ਹੋਏ ਪਹਿਲਾਂ ਤਾਂ ਉਸ ਦੇ ਕਬਜ਼ੇ ਹੇਠ ਪ੍ਰਾਪਰਟੀ ਉੱਤੇ ਨਾਜਾਇਜ਼ ਕਬਜ਼ਾ ਕਰਵਾਇਆ ਗਿਆ, ਉਸ ਤੋਂ ਬਾਅਦ ਜਸਵਿੰਦਰ ਸਿੰਘ ਉੱਗੀ ਉੱਪਰ ਨਾਜਾਇਜ਼ ਪਰਚਾ ਦਰਜ ਕਰ ਦਿੱਤਾ ਗਿਆ। ਕਿਸਾਨ ਆਗੂ ਕਸ਼ਮੀਰ ਸਿੰਘ ਜੰਡਿਆਲਾ ਨੇ ਕਿਹਾ ਕਿ ਨਕੋਦਰ ਪੁਲਿਸ ਜਾਣਬੁੱਝ ਕੇ ਦੂਜੀ ਧਿਰ ਦੀ ਮਦਦ ਕਰਨ ਲੱਗੀ ਹੋਈ ਹੈ ਅਤੇ ਮਾਣਯੋਗ ਅਦਾਲਤ ਦੇ ਫੈਸਲੇ ਨੂੰ ਵੀ ਅਣਗੌਲਿਆ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਥਾਣਾ ਮੁਖੀ ਨਕੋਦਰ ਦੀਆਂ ਧੱਕੇਸ਼ਾਹੀਆਂ ਨੂੰ ਸੀਨੀਅਰ ਅਧਿਕਾਰੀਆਂ ਵੱਲੋਂ ਲਗਾਮ ਨਹੀਂ ਲਗਾਈ ਗਈ ਤਾਂ ਇਸ ਤੋਂ ਵੀ ਵੱਡੀ ਪੱਧਰ ਉੱਤੇ ਧਰਨਾ ਪ੍ਰਦਰਸ਼ਨ ਕਰਨ ਲਈ ਕਿਸਾਨ ਆਗੂਆਂ ਨੂੰ ਮਜਬੂਰ ਹੋਣਾ ਪੈ ਸਕਦਾ ਹੈ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਨਕੋਦਰ ਤੋਂ ਪੱਤਰਕਾਰ ਹਰ
ਥਾਣੇ ਸਦਰ ਦੇ ਬਾਹਰ ਨਕੋਦਰ ਦੇ ਧਰਨਾ ਲਾਣਾ ਪੈ ਰਿਹਾ।
ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਹੜੀ ਗੁਰੂ ਦੀ ਤਾਕਤ ਨਾਲ ਅਸੀਂ ਤੁਰੇ ਫਿਰਦੇ ਹਾਂ, ਸਾਡੇ ਦੇਸ਼ ਦੀਆਂ ਸਰਕਾਰਾਂ ਸਾਡੇ ਨਾਲ ਬੜੇ ਧੱਕੇ ਕਰ ਰਹੀਆਂ। ਪਿੰਡ ਉੱਗੀ ਦੇ ਵਿੱਚ ਇੱਕ ਜਸਵਿੰਦਰ ਸਿੰਘ ਆਜ਼ਾਦ ਨਾਂ ਦਾ ਸਾਡਾ ਵਰਕਰ ਆ, ਬਹੁਤ ਵਧੀਆ। ਉਹਨਾਂ ਦਾ ਕੋਈ ਦੁਕਾਨਾਂ ਦਾ ਡਿਸਪਿਊਟ ਚੱਲਦਾ ਬੜੇ ਲੰਮੇ ਅਰਸੇ ਤੋਂ। ਦੇਖੋ, ਕਾਨੂੰਨ ਦੋ ਤਰ੍ਹਾਂ ਦੇ ਇੱਥੇ ਚੱਲ ਰਹੇ ਇਸ ਦੇਸ਼ ਵਿੱਚ। ਉਹਦੇ ਕੋਲ ਸਟੇ ਸੀ, ਸਟੇ ਦੇ ਬਾਵਜੂਦ ਐਸਐਚਓ ਨੇ ਜਾ ਕੇ ਜਿੰਦੇ ਤੁੜਾ ਕੇ ਦੂਜੀ ਧਿਰ ਦਾ ਕਬਜ਼ਾ ਕਰਾਇਆ। ਕਬਜ਼ਾ ਕਰਾਉਣ ਤੋਂ ਬਾਅਦ ਉਹਦੇ ਘਰ ਵਾਲੀ ਤੇ, ਉਹਦੀਆਂ ਧੀਆਂ ਤੇ, ਉਹਦੇ ਆਪ ਦੇ ਉੱਤੇ, ਉਹਦੇ ਲਟਕੇ ਦੇ ਉੱਤੇ ਪਰਚਾ ਕਰਕੇ ਜਸਵਿੰਦਰ ਸਿੰਘ ਆਜ਼ਾਦ ਨੂੰ ਕੱਲ੍ਹ ਅੰਦਰ ਦਿੱਤਾ। ਉਦੂੰ ਮਾੜੀ ਗੱਲ ਕੀ ਕੀਤੀ? ਕੱਲ੍ਹ ਐਸਐਚਓ ਨੇ ਸੱਦ ਕੇ ਉਹ ਦੂਜੀ ਧਿਰ ਉਹਨਾਂ ਦੇ ਵਿੱਚ ਬਿਠਾਲ ਕੇ, ਜੇ ਤੂੰ ਉਹਨਾਂ ਨੂੰ ਸੱਦਣਾ ਆ, ਤੂੰ ਸਾਨੂੰ ਵੀ ਦੱਸ, ਅਸੀਂ ਵੀ ਆਉਂਦੇ ਆ, ਸਾਹਮਣੇ ਸਾਹਮਣੇ ਗੱਲ ਹੋ ਜੂਗੀ। ਉਹਨਾਂ ਨੂੰ ਸੱਦ ਕੇ ਇੱਥੇ ਤੱਕ ਦਬਾਅ ਪਾਇਆ ਗਿਆ ਵੀ ਜਾਂ ਫੈਸਲਾ ਕਰ ਲਾ, ਨਹੀਂ ਤਾਂ ਮੈਂ ਫਿਰ ਅਰੈਸਟ ਪਾਊਂਗਾ। ਅਖੀਰ ਤੇ ਸ਼ਾਮੀਂ ਜਦੋਂ ਸਾਡੀ ਗੱਲ ਟੁੱਟੀ ਆ, ਮੈਂ ਕਿਹਾ ਤੁਸੀਂ ਅਰੈਸਟ ਪਾਓ, ਜੇ ਸਾਡੇ 'ਚ ਹਿੰਮਤ ਹੋਊਗੀ। ਅਸੀਂ ਅਰੈਸਟਾਂ ਪਾਈਆਂ। ਅਸੀਂ ਮਨਜੀਤ ਸਿੰਘ ਧਨੇਰ ਨੂੰ, ਦੇਸ਼ ਦਾ ਇਤਿਹਾਸ ਕਹਿ ਰਿਹਾ ਆ, ਸਜ਼ਾ 20 ਸਾਲ ਦੀ ਹੋਈ। ਕਿਸਾਨ ਯੂਨੀਅਨ ਅਸੀਂ ਉੱਥੇ ਇਕੱਠੇ ਹੋ ਕੇ ਜੇਲ੍ਹ ਦੇ ਮੂਹਰੇ ਧਰਨਾ ਲਾ ਕੇ ਅਸੀਂ ਆਪਣੇ ਕਿਸਾਨ ਆਗੂ ਨੂੰ, ਮਨਜੀਤ ਸਿੰਘ ਧਨੇਰ ਨੂੰ ਜੇਲ੍ਹ ਚੋਂ ਰਿਹਾ ਕਰਾਇਆ। ਤੇ ਐਸਐਚਓ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਤੇਰੀਆਂ ਅਰੈਸਟਾਂ ਸਾਡੇ ਅੱਗੇ ਕੁਝ ਨਹੀਂ ਕਰਨਗੀਆਂ। ਜੇ ਤੂੰ ਇਸੇ ਤਰ੍ਹਾਂ ਧੱਕੇ ਕਰੂੰਗਾ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ, ਅਸੀਂ ਪਿੰਡ ਪਿੰਡ ਜਾ ਕੇ ਮੁਜ਼ਾਹਰੇ ਤੇਰੇ ਖਿਲਾਫ ਕਰਾਂਗੇ। ਅਸੀਂ ਕਦੇ ਵੀ ਇਹ ਗੱਲ ਸਹਿਣ ਨਹੀਂ ਕਰਾਂਗੇ, ਤੂੰ ਜੋ ਮਰਜ਼ੀ ਕਰੀ ਜਾਵੇਂ। ਪੂਰੇ ਪੰਜਾਬ ਦੇ ਵਿੱਚੋਂ ਇੱਕ ਨੰਬਰ ਦਾ ਜ਼ਿਲ੍ਹਾ ਜਲੰਧਰ ਆ। ਜਲੰਧਰ ਜ਼ਿਲ੍ਹਾ ਦੇ ਵਿੱਚੋਂ ਇੱਕ ਨੰਬਰ ਦਾ ਥਾਣਾ ਨਕੋਦਰ ਦੇ ਏਰੀਆ, ਨਕੋਦਰ ਜਿਹਨੂੰ ਕਹਿੰਦੇ ਆਪਾਂ, ਬੜੇ ਸੁਲਝੇ ਲੋਕ ਨੇ ਇੱਥੇ। ਜੇ ਤੂੰ ਇਹਨਾਂ ਲੋਕਾਂ ਦੇ ਨਾਲ ਇਸੇ ਤਰ੍ਹਾਂ ਧੱਕੇ ਕਰੂੰਗਾ ਤੇ ਫਿਰ ਬਾਕੀ ਥਾਂ ਕਿਤੇ ਪਤਾ ਨਹੀਂ ਕਿੰਨੇ ਕਿੰਨੇ ਥਾਈਂ ਡਿਊਟੀ ਕੀਤੀ ਹੋਣੀ, ਤੈਂ ਤੂੰ ਕਿਵੇਂ ਧੱਕੇ ਕਰਦਾ ਰਿਹਾ ਹੋਊਗਾ, ਕਿਵੇਂ ਲੋਕ ਸਹਿਣ ਕਰਨਗੇ? ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਇਸ ਕਰਕੇ ਅੱਜ ਅਸੀਂ ਇਹ ਦੁਖੀ ਹੋ ਕੇ ਆਏ ਆ। ਨਹੀਂ ਤਾਂ ਮੂਹਰੇ ਕਣਕ ਦੀਆਂ ਵਾਢੀ ਆਉਣ ਵਾਲੀ ਆ, ਆਪਣੀਆਂ ਤਿਆਰੀਆਂ ਕਰਨੀਆਂ, ਸੋ ਅਸੀਂ ਆਪਣੇ ਸੰਦ ਸਿੜੇ ਤਿਆਰ ਕਰਨੇ ਹੁੰਦੇ ਆ, ਬੜੇ ਕੰਮ ਨੇ, ਵਿਸਾਖੀ ਦਾ ਦਿਹਾੜਾ ਮਨਾਉਣਾ, ਸਾਰੇ ਗੁਰਸਿੱਖ ਬੰਦੇ ਨੇ, ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਲੋਕ ਨੇ, ਤੇ ਅੱਜ ਸਾਨੂੰ ਮੁਫਤ ਮੁੱਲਾ ਪਰੇਸ਼ਾਨ ਕਰਕੇ ਇਸ ਐਸਐਚਓ ਨੇ ਥਾਣੇ ਦੇ ਮੂਹਰੇ ਬੈਠਣ ਲਈ ਮਜਬੂਰ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਪਰਚਾ ਰੱਦ ਕੀਤਾ ਜਾਵੇ, ਐਸਐਚਓ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੇ ਐਸਐਚਓ ਨੇ ਗਲਤ ਪਰਚਾ ਕੀਤਾ, ਉਸ ਉਹਨਾਂ ਬੰਦਿਆਂ ਨੂੰ ਸੱਦ ਕੇ ਸਾਡੇ ਬੰਦੇ ਨੂੰ ਥ੍ਰੈਟ ਕੀਤਾ ਤੇ ਨਾਲੇ ਉਹਦੇ ਖਿਲਾਫ ਪਰਚਾ ਕੀਤਾ ਤੇ ਨਾਲੇ ਇਹ ਚੋਰੀ ਦਾ ਪਰਚਾ ਦਿੱਤਾ ਤੇ ਨਾਲੇ ਆਪਣੇ ਜਿੰਦੇ ਤੜਾ ਕੇ ਉਹਨਾਂ ਦਾ ਕਬਜ਼ਾ ਕਰਾਇਆ।
ਓਕੇ,
ਕਬਜ਼ਾ ਕਰਾਇਆ, ਕਬਜ਼ਾ ਸਾਨੂੰ ਦੇ ਕੇ ਦਿੱਤਾ ਜਾਵੇ।
ਠੀਕ ਹੈ ਜੀ।